ਆਪਾਂ ਗੱਲਬਾਤ ਕਰਦੇ ਹਾਂ ਮਿੰਟੂ ਜੀ ਸੁਖਬੀਰ ਬਾਦਲ ਤੇ ਅੱਜ ਫੈਸਲਾ ਆਉਣਾ, ਔਰ ਮੈਨੂੰ ਲੱਗਦਾ ਕਿ ਥੋੜੀ ਦੇਰ ਦੇ ਵਿੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਆ ਜਾਣਾ ਹੈ। ਕਿਵੇਂ ਦੇਖ ਰਹੇ ਹੋ ਤੁਸੀਂ ਇਹ ਸਾਰੇ ਚੀਜ਼ ਨੂੰ?
ਦੇਖੋ, ਫੈਸਲਾ ਤਾਂ ਹੁਣ ਮੇਰੇ ਖਿਆਲ ਦੇ ਨਾਲ ਸੁਣਾਇਆ ਜਾ ਰਿਹਾ ਹੈ।
ਜੀ।
ਅਸੀਂ ਜਿਸ ਵੇਲੇ ਗੱਲਬਾਤ ਕਰ ਰਹੇ ਹਾਂ ਉਸ ਵੇਲੇ ਕਹਿ ਲਓ ਕਿ ਫੈਸਲਾ ਸੁਣਾਉਣਾ ਸ਼ੁਰੂ ਕਰ ਦਿੱਤਾ।
ਬਸ ਉਦੋਂ ਜੀ, ਹਾਂ ਜੀ,
ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਆ ਉਹ ਆਪਣਾ ਸੰਬੋਧਨ ਕਰ ਚੁੱਕੇ ਆ। ਹੁਣ ਗਿਆਨੀ ਰਘਬੀਰ ਸਿੰਘ ਜੀ ਆਉਣਗੇ, ਉਹ ਜਿਹੜੇ ਫੈਸਲੇ ਦੇ ਵਿੱਚ ਨੁਕਤੇ ਸ਼ਾਮਲ ਕੀਤੇ ਜਾਂਦੇ ਆ ਉਹ ਕੌਮ ਨਾਲ ਸਾਂਝੇ ਕਰ ਦੇਣਗੇ।
ਜੀ, ਹੂੰ
ਇਹੀ ਪਰੰਪਰਾ ਹੈ ਨਾ ਪਰ ਗੱਲ ਇਹ ਆ ਕਿ ਇਹ ਫੈਸਲਾ ਹੁਣ ਕੀ ਆਉਂਦਾ, ਸਾਨੂੰ ਥੋੜਾ ਜਿਹਾ ਇੰਤਜ਼ਾਰ ਕਰਨਾ ਪਵੇਗਾ
ਜੀ। ਜੀ। ਤੇ ਥੋੜਾ ਜਿਹਾ ਪਿੱਛੇ ਜਾ ਕੇ ਵੀ ਗੱਲ ਕਰਨੀ ਚਾਹੀਦੀ ਹੈ ਇਸ ਚੀਜ਼ ਤੇ, ਜਿਹੜਾ ਕਬੂਲਨਾਮਾ ਆਪਾਂ ਕਹਿ ਦਈਏ ਜਿਹੜਾ ਹੋਇਆ ਜਾਂ ਸਾਰੀ ਗੱਲਬਾਤ ਹੋਈ ਹੈ ਨਾ।
ਆ ਜੀ ਬਿਲਕੁਲ। ਉੱਥੇ ਇਸ ਚੀਜ਼ ਨੂੰ ਆਪਾਂ ਇੱਦਾਂ ਦੇਖ ਸਕਦੇ ਹਾਂ ਕਿ ਜਿਵੇਂ ਹੁਣ ਕੁਝ ਨੇਤਾ ਉਹਨਾਂ ਨੇ ਤੇ ਆਪਣੇ ਜਿਹੜੇ ਗੁਨਾਹ ਕਬੂਲ ਕਰ ਲਏ ਸਮੇਤ Sukhbir Singh Badal,
ਹੂੰ
ਕੁਝ ਐਸੇ ਸੀਗੇ ਕਿ ਜਿਨ੍ਹਾਂ ਨੇ ਡਿਨਾਈ ਕੀਤਾ, ਚੰਦੂ ਮਾਜਰਾ ਸਮੇਤ ਪੰਜ ਜਣੇ। ਪ੍ਰੇਮ ਸਿੰਘ ਚੰਦੂ ਮਾਜਰਾ ਦੀ ਇੱਕ ਖਬਰ ਲੱਗੀ ਸੀਗੀ ਕਿ ਇਹਨਾਂ ਨੇ ਉਸ ਵੇਲੇ ਜੋ ਡੇਰੇ ਨੂੰ ਮਾਫੀ ਦਿੱਤੀ ਗਈ ਉਹਦੀ ਪ੍ਰੋੜਤਾ ਕੀਤੀ ਸੀਗੀ, ਉਹਨੂੰ ਜਾਇਜ਼ ਠਹਿਰਾਇਆ
ਹੂੰ ਜੀ।
ਇਹ ਕਹਿੰਦੇ ਕਿ ਨਹੀਂ ਜੀ, ਮੈਂ ਐਸਾ ਕੁਝ ਨਹੀਂ ਕੀਤਾ, ਇਹ ਖਬਰਾਂ ਜਿਹੜੀਆਂ ਪਲਾਂਟ ਕੀਤੀਆਂ ਗਈਆਂ।
ਹੂੰ
ਤਾਂ ਉੱਥੇ ਸਿੰਘ ਸਾਹਿਬਾਨ ਦਾ ਬੜਾ ਕਹਿ ਲਓ ਕਿ ਬਿਲਕੁਲ ਉਹ ਸਵਾਲ ਸੀਗਾ ਕਿ ਜੇਕਰ ਤੁਹਾਡੇ ਖਿਲਾਫ ਖਬਰਾਂ ਲੱਗੀਆਂ, ਤੁਹਾਡੇ ਖਿਲਾਫ ਖਬਰਾਂ ਲੱਗੀਆਂ ਤੇ ਫਿਰ ਭਾਈ ਤੁਸੀਂ ਉਸ ਵੇਲੇ ਇਹਨਾਂ ਚੀਜ਼ਾਂ ਨੂੰ ਰੱਦ ਕਿਉਂ ਨਾ ਕੀਤਾ?
ਤਰਕ ਭਰਪੂਰ ਜਿਹੜੀ ਉਹ ਗੱਲ ਸੀ ਜੀ। ਹੂੰ ਬਿਲਕੁਲ।
ਜਿਹੜੇ ਪੱਤਰਕਾਰਾਂ ਨੇ ਤੁਹਾਡੇ ਤੇ ਇਸ ਤਰ੍ਹਾਂ ਦੀਆਂ ਖਬਰਾਂ ਬਣਾਈਆਂ,
ਹੂੰ
ਤੁਸੀਂ ਉਹਨਾਂ ਤੇ ਕਾਰਵਾਈ ਕੀ ਕੀਤੀ? ਉੱਥੇ ਫੇਰ ਫਸ ਗਿਆ ਚੰਦੂ ਮਾਜਰਾ ਸਾਹਿਬ। ਕਿਹਾ ਇਹ ਤੇ ਮੇਰੀ ਗਲਤੀ ਆ, ਗਲਤੀ ਤਾਂ ਮੰਨ ਗਏ ਨਾ,
ਜੀ। ਹੂੰ
ਗਲਤੀ ਇਹ ਵੀ ਮੰਨ ਗਏ। ਤਾਂ ਮਤਲਬ ਕਿ ਇਸ ਤਰ੍ਹਾਂ ਕਹਿ ਲਓ ਕਿ ਕੁਝ ਸੈੱਟ ਬਣ ਗਏ। ਵੈਸੇ ਤੇ ਇੱਕ ਸੈੱਟ ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਬਹੁਤ ਤਗੜਾ ਬਣ ਗਿਆ। ਉਹਨਾਂ ਦੇ ਗਾਂਹ ਜੇ ਪਰਿਵਾਰਕ ਜਾਂ ਰਿਸ਼ਤੇਦਾਰਾਂ ਚੋਂ ਦੇਖੀਏ, Sukhbir Singh Badal ਪੁੱਤਰ ਜਵਾਈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਉਹ ਵੀ ਉੱਥੇ, ਭਤੀਜਾ ਮਨਪ੍ਰੀਤ ਸਿੰਘ ਬਾਦਲ ਉਹ ਵੀ ਉੱਥੇ, ਤੇ ਗਾਂਹ ਪੁੱਤਰ ਦਾ ਸਾਲਾ ਜਿਹੜਾ ਵਿਕਰਮਜੀਤ ਸਿੰਘ ਮਜੀਠੀਆ ਉਹ ਵੀ ਉੱਥੇ, ਤੇ ਗਾਂਹ ਇੱਕ ਰਿਸ਼ਤੇਦਾਰ ਜਨਮੇਜਾ ਸਿੰਘ ਸੇਖੋਂ ਉਹ ਵੀ ਉੱਥੇ।
ਜੀ, ਹੂੰ ਹੂੰ ਜੀ ਜੀ,
ਮਤਲਬ ਕਿ ਮੇਰੇ ਖਿਆਲ ਦੇ ਨਾਲ ਇਹ ਵੀ ਇੱਕ ਹਿਸਟਰੀ ਦੇ ਵਿੱਚ ਬੜਾ ਵਿਰਲਾ ਕੋਈ ਮੌਕਾ ਹੋਏਗਾ ਜਿਹਦੇ ਵਿੱਚ ਇੱਕੋ ਰਾਜਨੀਤਿਕ ਫੈਮਿਲੀ ਦੇ ਬੰਦੇ ਇੰਨੇ ਜ਼ਿਆਦਾ ਤਨਖਾਹ ਭੁਗਤਣਗੇ ਜੇਕਰ ਤਨਖਾਹ ਲੱਗ ਗਈ ਸਾਰਿਆਂ ਨੂੰ।
ਹੂੰ ਹੂੰ
ਇਹ ਵੀ ਇੱਕ ਇੰਟਰਸਟਿੰਗ ਚੀਜ਼ ਆ। ਹੁਣ ਜਿਹੜੀ ਗੱਲ ਕਿ ਕੁਝ ਲੋਕ ਜਿਹੜੇ ਉੱਥੇ ਡਿਨਾਈ ਕਰ ਰਹੇ ਨੇ,
ਜੀ,
ਉਹਨਾਂ ਦਾ ਕੀ ਕੀਤਾ ਜਾਊਗਾ ਮੈਨੂੰ ਪਤਾ ਨਹੀਂ ਹੈ, ਪਰ ਕੁਝ ਐਸੇ ਵੀ ਹਨ ਜਿਨ੍ਹਾਂ ਨੇ ਕਿਹਾ ਕਿ ਅਸੀਂ ਕੋਈ ਫੈਸਲੇ ਦੇ ਵਿੱਚ ਤੇ ਸ਼ਾਮਲ ਨਹੀਂ ਸੀ, ਪਰ ਗਲਤੀ ਇਹ ਹੈ ਕਿ ਅਸੀਂ ਚੁੱਪ ਕੀਤੇ ਰਹੇ।
ਹੂੰ ਜੀ ਬਿਲਕੁਲ।
ਉਹਨਾਂ ਨੇ ਵੀ ਆਪਣੀ ਗਲਤੀ ਕਹਿ ਲਓ ਕਿ ਇਸ ਢੰਗ ਦੇ ਨਾਲ ਜਿਹੜੀ ਹੈ ਤਸਲੀਮ ਕੀਤੀ ਆ।
ਹੂੰ ਜੀ।
ਹੁਣ ਮੁੱਕਦੀ ਗੱਲ ਤੇ ਬਈ ਇਹੋ ਆ ਸੂਖਮ ਸਾਹਿਬ ਕਿ ਜਦੋਂ ਜਥੇਦਾਰ ਸਹਿਬਾਨ ਫੈਸਲਾ ਸੁਣਾਉਣਗੇ, ਤੁਹਾਨੂੰ ਬਾਜ਼ ਅੱਖ ਬਣਾ ਕੇ ਰੱਖਣ ਦੀ ਜ਼ਰੂਰਤ ਆ।
ਜੀ ਜੀ ਬਿਲਕੁਲ।
ਕਿਸੇ ਵੇਲੇ ਵੀ ਉਹ ਜੋ ਧਾਰਮਿਕ ਤੌਰ ਤੇ ਫੈਸਲਾ ਆਏਗਾ ਉਹ ਆਪਣੇ ਸਾਹਮਣੇ ਆ ਜਾਣਾ।
ਕੋਈ ਦੋਸਤ ਬਿਲਕੁਲ ਆਪਣੇ ਨਾਲ ਸਾਂਝਾ ਕਰ ਦੇਗਾ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇੱਕੋ ਚੀਜ਼ ਤੇ ਹੀ ਸਭ ਦੀ ਨਿਗਾਹ ਹੈ।
ਹੂੰ
Sukhbir Singh Badal ਦੇ ਚਿਹਰੇ ਨੂੰ ਗੌਰ ਨਾਲ ਦੇਖੋ। Sukhbir Singh Badal ਦਾ ਅੱਜ ਮੈਂ ਜੋ ਚਿਹਰਾ ਤੱਕਿਆ, ਉਹ ਇੱਕ ਹਾਰੇ ਹੋਏ ਸਿਆਸਤਦਾਨ ਦਾ ਚਿਹਰਾ ਸੀਗਾ, ਇੱਕ ਬਿਲਕੁਲ ਨਿਰਾਸ਼ਾਵਾਦੀ ਇਨਸਾਨ ਦਾ ਚਿਹਰਾ ਸੀਗਾ, ਬਿਲਕੁਲ ਇੱਕ ਹੰਭੇ ਹੋਏ, ਜਿੱਦਾਂ ਕਹਿ ਲਈਏ ਨਾ ਕਿ ਰਾਹੀ ਦਾ ਜੋ ਪਾਂਧੀ ਹੁੰਦਾ ਹੈ, ਉਹਦਾ ਮਤਲਬ ਕਿ ਉਹ ਚਿਹਰਾ ਜਿਹੜਾ ਸੀਗਾ ਉਹਨੂੰ ਪੜ੍ਹਨ ਯੋਗ ਸੀਗਾ।
ਬਿਲਕੁਲ। ਹੂੰ ਜੀ ਜੀ ਹੂੰ
ਤਾਂ ਉਹਦੇ 'ਚ ਹੁਣ ਜਿਹੜੀ ਸਭ ਤੋਂ ਵੱਡੀ ਗੱਲ ਆ ਉਹ ਤੇ ਇਹੋ ਹੀ ਆ ਕਿ ਕੀ ਇਹਨਾਂ ਤੇ ਕੋਈ ਸਿਆਸੀ ਫੈਸਲਾ ਲਾਗੂ ਹੋਏਗਾ ਕਿ ਨਹੀਂ।
ਹੂੰ ਹੂੰ ਜੀ।
ਬਸ ਮੁੱਕਦੀ ਗੱਲ ਇਹ ਆ, ਕਿਉਂਕਿ ਜੇ ਹੁਣ ਆਪਾਂ ਅੱਗੇ ਵੇਖੀਏ ਤੇ ਸ਼ਾਇਦ ਸੁੱਚਾ ਸਿੰਘ ਲੰਗਾਹ ਨੇ ਕਿਹਾ ਕਿ ਬਈ ਇੱਕੋ ਜਿਹੀ ਸਜ਼ਾ ਲਾ ਦਿਓ, ਕੋਰ ਕਮੇਟੀ ਤੇ ਵੀ ਉਹ ਲਾਗੂ ਹੋ ਜਾਵੇ, ਇਹਨਾਂ ਤੇ ਜਿਹੜੇ ਹੈਗੇ ਸੀਗੇ ਮੰਤਰੀ ਉਹਨਾਂ ਤੇ ਵੀ ਇੱਕੋ ਜਿਹਾ ਲਾਗੂ ਹੋ ਜਾਵੇ।
ਇੱਕੋ ਜਿਹੀ ਸਜ਼ਾ, ਬਿਲਕੁਲ। ਜੀ। ਹੂੰ
ਪਰ ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਦੇਖਣ ਵਾਲੀ ਇਹ ਆ, ਕਿਉਂਕਿ ਇੱਕ ਕਮੈਂਟ ਆ ਰਿਹਾ ਸੀਗਾ ਫਾਰਮਲੈਂਡ ਜੀ ਦਾ, ਉਹ ਕਹਿੰਦੇ ਜੀ ਕਿ ਫੈਸਲਾ ਸੁਣਾ ਦਿੱਤਾ, ਤੇ ਆਪਾਂ ਇੱਥੇ ਰੁਕ ਕੇ ਇੱਕ ਵਾਰੀ ਮਾੜਾ ਜਿਹਾ ਦੇਖ ਲਈਏ ਕਿ ਕੀ ਫੈਸਲਾ ਆਇਆ ਜੀ।
ਜੀ, ਸੁਣਾਤਾ ਫੈਸਲਾ ਕਹਿੰਦੇ ਨੇ ਜੀ। ਬਿਲਕੁਲ ਬਿਲਕੁਲ, ਤੁਸੀਂ ਇਹਨੇ ਦੇਖ ਲਓ, ਮੈਂ ਦੋਸਤਾਂ ਦੇ ਕਮੈਂਟ ਸਾਂਝੇ ਕਰਦੇ ਨੇ। ਬਿਲਕੁਲ ਜੀ, ਇੱਕ ਕਮੇਟੀ ਬਣਾਈ ਗਈ ਹੈ, ਗ੍ਰੈਪੀ ਜੀ ਕਹਿ ਰਹੇ ਨੇ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਗਲਤੀਆਂ ਨਹੀਂ ਗੁਨਾਹ ਨੇ। ਬਾਕੀ ਬਿਲਕੁਲ ਸਾਰੇ ਹੀ ਇਸ ਚੀਜ਼ ਵਾਸਤੇ ਸ਼ਬਦ ਗੁਨਾਹ ਹੀ ਵਰਤਦੇ ਆ, ਗਲਤੀਆਂ ਨਹੀਂ ਕੋਈ ਮੰਨਦਾ।
ਚਲੋ ਦੇਖੋ, ਹੁਣ ਇਹਨੂੰ ਗਲਤੀ ਕਹਿ ਲਓ, ਗੁਨਾਹ ਕਹਿ ਲਓ, ਪਰ ਕਿਤੇ ਨਾ ਕਿਤੇ ਦੇਖੋ ਧਾਰਮਿਕ ਕਚਹਿਰੀ ਦੇ ਵਿੱਚ ਨਿਬੇੜਾ ਤੇ ਹੋਣਾ ਹੁੰਦਾ ਹੈ ਨਾ ਸਾਹਿਬ।
ਹੂੰ
ਜੇ ਕੌਮ ਦੇ ਆਗੂ ਜਾਂ ਕਹਿ ਲਓ ਕਿ ਮੋਹਤਬਾਰ ਆ ਜਿਹੜੇ, ਉਹ ਕਿਸੇ ਗੱਲ ਨੂੰ ਬਈ ਮਤਲਬ ਕਿ ਲਿਆ ਕੇ ਕਿਸੇ ਥਾਂ ਤੇ ਮੁਕਾਉਣਾ ਚਾਹੁੰਦੇ ਆ, ਤੇ ਮੇਰੇ ਖਿਆਲ ਦੇ ਨਾਲ ਸੰਗਤਾਂ ਲਈ ਬਣੇ ਵਾਸ਼ਰੂਮ ਸਾਫ਼ ਕਰਨਗੇ Sukhbir Singh Badal.
ਜੀ ਜੀ ਜੀ
ਇਹ ਫਸੀਲ ਤੋਂ ਸੰਬੋਧਨ ਹੋ ਗਿਆ ਜਾਂ ਨਹੀਂ, ਤਨਖਾਹ ਲੱਗ ਗਈ ਆ।
ਜੀ।
ਤਾਂ ਕਮੇਟੀ ਦਾ ਹੁਣ ਦੇਖੋ ਅੱਗੇ ਕੀ ਬਣਦਾ ਹੈ। ਤਾਂ ਪਰ ਇਹਨਾਂ ਨੇ ਜੋ ਫੈਸਲਾ ਪੜ੍ਹਨਾ ਸਟਾਰਟ ਕਰ ਦਿੱਤਾ,
ਹੂੰ ਇੱਕ ਹੋਰ ਵੀ ਕਮੈਂਟ ਆ ਰਿਹਾ, ਕਹਿੰਦੇ ਫਖਰੇ ਕੌਮ ਵਾਪਸ ਲੈ ਲਿਆ ਜੀ ਗ੍ਰੈਪੀ ਜੀ,
ਫਕਰੇ ਕੌਮ ਦਿੱਤਾ ਸੀਗਾ ਪ੍ਰਕਾਸ਼ ਸਿੰਘ ਬਾਦਲ ਨੂੰ ਸਨਮਾਨ।
ਬਾਦਲ ਸਾਹਿਬ ਜੀ।
ਇਹ ਤਾਂ ਫਿਰ ਇੱਕ ਇਹ ਵੀ ਵੱਡਾ ਸਵਾਲ ਹੈ ਕਿ ਫਕਰੇ ਕੌਮ ਇਹ ਕਿਵੇਂ ਦਿੱਤਾ,
ਹੂੰ ਬਿਲਕੁਲ।
ਦਿੱਤਾ ਹੀ ਕਾਹਤੋਂ?
ਜੇ ਬਾਈ ਇਹੋ ਜਿਹਾ ਕੁਛ ਹੈ
ਹੂੰ
ਤਾਂ ਫਿਰ ਫਖਰੇ ਕੌਮ ਦਿੱਤਾ ਹੀ ਕਾਹਤੋਂ ਗਿਆ ਸੀਗਾ ਤੇ ਇਹਨੂੰ ਵਾਪਸ ਲੈਣ 'ਚ ਇੰਨੀ ਦੇਰੀ ਕਾਹਤੋਂ?
ਜੀ ਜੀ ਜੀ
ਇਹ ਵੀ ਇੱਕ ਵੱਡਾ ਸਵਾਲ ਆ।
ਬਿਲਕੁਲ।
ਤਾਂ ਮਤਲਬ ਇਹ ਆ ਕਿ Sukhbir Singh Badal ਇਹ ਕਹਿੰਦੇ ਕਿ ਵਾਸ਼ਰੂਮ ਸਾਫ਼ ਕਰਨਗੇ, ਯਾਨੀ ਸੇਵਾ ਕਰਨਗੇ, ਤੇ ਇਸ ਤੋਂ ਇਲਾਵਾ ਹੀਰਾ ਸਿੰਘ ਗਾਬੜੀਆ, ਸੁਖਦੇਵ ਸਿੰਘ ਢੀਂਡਸਾ, ਸੁੱਚਾ ਸਿੰਘ ਲੰਗਾਹ, ਬਲਵਿੰਦਰ ਸਿੰਘ ਜੀ ਭੂੰਦੜ, ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ, ਯਾਨੀ ਕੱਲ੍ਹ ਤਿੰਨ ਦਸੰਬਰ ਤੋਂ ਸ੍ਰੀ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਜੋ ਵਾਸ਼ਰੂਮ ਹੈ ਉਹਨਾਂ ਦੀ ਕਹਿ ਲਓ ਸਫਾਈ ਕਰਨਗੇ ਤੇ ਇਸ ਤੋਂ ਬਾਅਦ ਇਸ਼ਨਾਨ ਕਰਕੇ ਇੱਕ ਘੰਟਾ ਲੰਗਰ 'ਚ ਜਾ ਕੇ ਭਾਂਡੇ ਮਾਂਜਣਗੇ, ਇੱਕ ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ।
ਜੀ ਜੀ
ਇਸ ਤੋਂ ਇਲਾਵਾ ਇਹਨਾਂ ਸਾਰਿਆਂ ਦੀਆਂ, ਹਾਂ ਇਹ ਵੱਡੀ ਗੱਲ ਆ ਕਿ ਇਹਨਾਂ ਸਾਰਿਆਂ ਦੇ ਗਲਾਂ 'ਚ ਤਖਤੀਆਂ ਪਾਈਆਂ ਜਾਣਗੀਆਂ।
ਹੂੰ ਤਖਤੀਆਂ ਪਾਈਆਂ ਗਈਆਂ, ਬਿਲਕੁਲ।
ਹੂੰ ਮਤਲਬ ਇਹਨਾਂ ਨੇ ਜੋ ਫੈਸਲਾ ਦਿੱਤਾ ਉਹਦੇ ਵਿੱਚ ਹੁਣ ਤੱਕ ਹੁਣ ਤੱਕ ਜਿੰਨਾ ਆਪਾਂ ਅਪਡੇਸ਼ਨ ਪੜ੍ਹ ਰਹੇ ਹਾਂ ਕਿ ਇਹਦੇ ਵਿੱਚ ਕਿਤੇ ਵੀ ਕੋਈ ਸਿਆਸੀ ਬਨਵਾਸ ਨਹੀਂ ਹੈ।
ਹੂੰ ਜੀ ਜੀ ਸਿਆਸੀ ਬਨਵਾਸ ਨਹੀਂ ਹੈ, ਬਿਲਕੁਲ।
ਇਹ Sukhbir Singh Badal ਵਾਸਤੇ ਹੁਣ ਤੱਕ ਇੱਕ ਕਹਿ ਲਓ ਕਿ ਵੱਡੀ ਰਾਹਤ ਦੀ ਗੱਲ ਹੈ, ਕਿਉਂਕਿ ਇੱਥੇ ਆ ਕੇ ਪੇਚ ਫਸਦਾ ਸੀਗਾ ਨਾ, ਜਾਂ ਇਹ ਸੰਭਾਵੀ ਤੌਰ ਤੇ ਮੰਨਿਆ ਜਾ ਰਿਹਾ ਸੀਗਾ ਕਿ ਕੀ ਏਕੇ ਵਾਸਤੇ ਸਿੰਘ ਸਾਹਿਬਾਨ ਕੋਈ ਆਦੇਸ਼ ਦੇਣਗੇ ਕਿ ਭਾਈ ਏਕਾ ਰੱਖੋ, ਅਕਾਲੀ ਦਲ ਨੂੰ ਪੰਥ ਦੀ ਮਜ਼ਬੂਤੀ ਵਾਸਤੇ ਬਈ ਜ਼ਰੂਰੀ ਹੈ ਇਹਦਾ ਬਚਾਉਣਾ।
ਰਾਹਤ ਬਿਲਕੁਲ ਕਹਿ ਸਕਦੇ ਹਾਂ। ਹੂੰ ਜੀ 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 ਜੀ
ਤਾਂ ਹਾਲ ਫਿਲਹਾਲ ਆਪਣੇ ਕੋਲ ਇੰਨੀ ਕੁ ਅਪਡੇਟ ਹੈ ਤੇ ਇਹਦੇ ਤੇ ਆਪਾਂ ਹੋਰ ਵੀ ਕਰ ਲੈਂਦੇ ਹਾਂ ਗੱਲਬਾਤ ਜੀ।
ਜੀ ਜੀ ਬਿਲਕੁਲ ਬਿਲਕੁਲ। ਜਸਪਾਲ ਜੀ ਕਹਿ ਰਹੇ ਨੇ ਕਿ ਬਾਥਰੂਮਾਂ ਦੀ ਸਫਾਈ ਕਹਿੰਦੇ ਸਿਕਿਉਰਿਟੀ ਦੇ ਨਾਲ ਕਰਨਗੇ ਜਾਂ ਇਕੱਲੇ ਕਰਨਗੇ, ਇਹ ਦੱਸਿਆ ਜਾਵੇ। ਇਹ ਖੈਰ ਇਹ ਸਾਰੀਆਂ ਚੀਜ਼ਾਂ ਆਪਣੇ ਸਾਹਮਣੇ।
ਫਿਲਹਾਲ ਤਾਂ Sukhbir Singh ਬਾਦਲ ਤੁਰ ਹੀ ਨਹੀਂ ਸਕਦੇ, ਉਹਨਾਂ ਦੇ ਪੈਰ ਤੇ ਤੇ ਪਲਸਤਰ ਲੱਗਾ।
ਜੀ। ਫ੍ਰੈਕਚਰ। ਜੀ ਜੀ
ਮੈਨੂੰ ਲੱਗਦਾ ਕਿ ਉਹਨਾਂ ਨੂੰ ਜਿਹੜੀ ਇਹ ਤਨਖਾਹ ਭੁਗਤਣੀ ਪੈਣੀ ਆ ਉਹ ਸ਼ਾਇਦ ਬਾਅਦ ਦੇ ਵਿੱਚ ਭੁਗਤਣੀ ਪਊਗੀ ਜਦੋਂ ਠੀਕ ਹੋ ਗਏ, ਕਿਉਂਕਿ ਜਦੋਂ ਤੁਹਾਡਾ ਪੈਰ ਹੀ ਨਹੀਂ ਥੱਲੇ ਲੱਗਦਾ ਸਫਾਈ ਕਿਸ ਤਰ੍ਹਾਂ ਕਰੋਗੇ ਤੁਸੀਂ, ਸੇਵਾ ਕਿਸ ਤਰ੍ਹਾਂ ਕਰੋਗੇ ਤੁਸੀਂ?
ਜੀ ਜੀ ਹੂੰ ਹੂੰ ਜੀ ਜੀ
ਜਿਵੇਂ ਮੰਨ ਲਓ ਕਿਸੇ ਨੇ ਭਾਂਡੇ ਮਾਂਜਣੇ ਆ ਜਾਂ ਫਿਰ ਉਹ ਚੌਂਕੜਾ ਮਾਰ ਕੇ ਨਹੀਂ ਬੈਠ ਸਕਦੇ, ਕੀਰਤਨ ਸਰਵਣ ਕਰਨਾ ਜੇ ਤਾਂ ਚੌਂਕੜਾ ਤਾਂ ਵੱਜੇਗਾ ਨਹੀਂ, ਵੀਲ ਚੇਅਰ 'ਤੇ ਹੀ ਹੈ ਸਭ ਕੁਛ।
ਹੂੰ ਜੀ ਬਿਲਕੁਲ ਬਿਲਕੁਲ।
ਤਾਂ ਮੇਰੇ ਖਿਆਲ ਦੇ ਨਾਲ ਇਹ ਹਾਲੇ ਨਹੀਂ ਕਰਨਗੇ। ਹੋ ਸਕਦਾ ਕਿ ਜਿਵੇਂ ਹੀ ਇਹਨਾਂ ਦਾ ਪਲਸਤਰ ਖੁੱਲੇ ਇਹ ਉਦੋਂ ਆਪਣੀ ਜਿਹੜੀ ਧਾਰਮਿਕ ਤੌਰ ਤੇ ਕਹਿ ਲਓ ਤਨਖਾਹ ਜਾਂ ਸਜ਼ਾ ਹੈ ਇਹ ਭੁਗਤਦੇ ਨਜ਼ਰ ਆਉਣਗੇ।
ਜੀ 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 ਕੁਝ ਕਮੈਂਟ ਹੋਰ ਪੜ੍ਹ ਲਈ ਮਿੰਟ ਜੀ। ਤੇਜ ਜੀ ਕਹਿ ਰਹੇ ਨੇ ਕਿ ਗਿਆਨੀ ਗੁਰਬਚਨ ਸਿੰਘ ਦੀਆਂ ਵੀ ਸਾਰੀਆਂ ਸਹੂਲਤਾਂ ਵਾਪਸ ਲੈ ਲਈਆਂ ਗਈਆਂ।
ਲਓ ਜੀ, ਉਹ ਇਹ ਵੱਡਾ ਫੈਸਲਾ ਹੈ, ਇਹ ਵੱਡਾ ਫੈਸਲਾ ਕਿ ਗਿਆਨੀ ਗੁਰਬਚਨ ਸਿੰਘ ਦੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਵਾਪਸ ਲੈ ਲਈਆਂ ਗਈਆਂ।
ਜੀ।